ਨਾ ਮੇਰਾ ਨਾਮ ਸੁਗਵੰਤ ਸਿੰਘ ਆ ਜੀ ਕਿੱਥੇ ਦੇ ਰਹੇ ਮੇਰਾ ਪਿੰਡ ਜਰਗਾ ਜੀ ਅਜੇ ਰਕਤ ਕਿੱਥੀ ਲੱਗਦੀ ਸੀ ਮੇਰੇ ਸਾਲਾ ਸਾਬ ਤੁ ਜੀ ਜਿੰਨਾਂ ਦੀ ਡੈਥ ਹੋਈ ਆ ਜੀ ਤੇ ਇਹਨਾਂ ਦੀ ਜਿਹੜੀ ਵੀ ਸਿਸਟਰ ਮੇਰੇ ਘਰੇ ਬੈਠਦੇ ਮੇਰੇ ਨਾਲ ਜੀ ਇੱਕ ਹੀ ਮੈਂ ਆ ਵਾਪਰੇ ਜੋ ਦੱਸਣ ਅਨੁਸਾਰ ਸਰ ਗੱਲ ਹੋਈ ਉਹਨਾਂ ਦਾ ਡਾਕਟਰ ਸਾਹਿਬ ਦਾ ਸਾਨੂੰ 15 ਤਰੀਕ ਨੂੰ ਫੋਨ ਆਇਆ ਜੋ ਉਹਨਾਂ ਦੇ ਦੱਸਣ ਮੁਤਾਬਕ ਬਿਨਾਂ ਜੇ ਜ ਜ ਹਾਰੀ ਗੈਸ ਜ਼ਿਕਰ ਨਾ ਲੱਥੀ ਹੈ ਜੋ ਉਹਨਾਂ ਨੇ ਦੱਸਿਆ ਤੁਹਾਨੂੰ ਕੋਈ ਤੁਹਾਡੇ ਨਾਲ ਕਦੇ ਗੱਲ ਹੋਈ ਹਾਂਜੀ ਲਾਸਟ ਟਾਈਮ ਅਸੀਂ ਮੈਂ ਇੱਥੇ ਇਹਨਾਂ ਕੋਲ ਹੀ ਆਇਆ ਹੋਇਆ ਸੀ ਤੇ 13 ਤਰੀਕ ਤੋਂ ਬਾਅਦ ਫਰਾਈਡੇ ਤੋਂ ਬਾਅਦ ਸਾਡੀ ਕੋਈ ਇਹਨਾਂ ਨਾਲ ਗੱਲਬਾਤ ਨਹੀਂ ਵੀ ਜਦੋਂ ਸਦੀ ਉਹਨਾਂ ਨੂੰ ਬੌਸ ਨੂੰ ਫੋਨ ਕਰ ਰਹੇ ਸੀ ਤੇ ਬੌਸ ਦੀ ਪ੍ਰੋਬਲਮ ਸੀ ਵੀ ਉਹਨੂੰ ਇੰਗਲਿਸ਼ ਨਹੀਂ ਆਉਂਦੀ ਸੀ ਤੇ ਉਹ ਆਪਣੀ ਉਧਰ ਮਾਤਰਪਾਸ ਬੋਲਦੇ ਨੇ ਤੇ ਇੰਡੀਅਨ ਡਾਕਟਰ ਆਪਣੇ ਇਹਨਾਂ ਨੇ ਸਾਨੂੰ ਇਹ ਨਿਊਜ਼ ਦਿੱਤੀ ਸਰ ਹਾਂਜੀ ਔਰ ਕਦੋਂ ਕੀ ਕਹਿ ਰਹੇ ਹੋ ਕੀ ਫਾਰਮੈਲਟੀ ਹੈ ਫਾਰਮੈਲਟੀ ਉਹਨਾਂ ਦਸਨ ਮਤਵ ਕੋសារ ਵਾਲੇ ਚੱਲ ਰਹੀਆਂ ਇਨਵੈਸਟੀਗੇਟ ਕਰ ਰਹੇ ਨੇ ਸਾਨੂੰ ਦੁੱਖ ਦੀ ਗੱਲ ਤਾਂ ਕਿ ਹਲੇ ਤੱਕ ਤੁਹਾਡੇ ਕੋਲ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਾਂ ਸਾਡੇ ਚੁਣੇ ਹੋਏ ਨੁਮਾਇंदे ਵਾਲੇ ਤੱਕ ਸਾਡੀ ਕੋਈ ਖ਼ਬਰ ਨਹੀਂ ਲੈਣਾ ਆ ਨਾ ਸਾਡੇ ਨਾਲ ਅੱਗੇ ਨੇ ਦੁੱਖ ਹੁੰਦਾ ਆ ਸਾਡੀ ਕਿਸੇ ਅੱਗੇ ਕੋਈ ਏਦਾਂ ਨਹੀਂ ਡਿਮਾਂਡ ਦੀ ਵੀ ਫਾਈਨੈਂਸ਼ੀਅਲੀ ਹੈਲਪ ਨਹੀਂ ਮੰਗ ਰਿਆ ਸੀ ਸਾਡੀ ਬਸ ਇਹੀ ਡਿਮਾਂਡ ਆ ਵੀ ਸਾਡੀ ਉਹਦੀ ਬਾਡੀ ਲਈ ਆਉਣ ਚ ਸਾਡੀ ਹੈਲਪ ਕੀਤੀ ਜਾਵੇ ਤਾਂ ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਹਾਂਜੀ ਸਰ ਪ੍ਰਸ਼ਾਸਨ ਨੂੰ ਸਾਰੇ ਅਸੀਂ ਲੈਟਰ ਆ ਵਗੈਰਾ ਸੀਐਮ ਪੰਜਾਬ ਸਾਰਿਆਂ ਨੂੰ ਅਸੀਂ ਘੱਟ ਚੁੱਕੇ ਹਾਂ ਸਰ ਪਰ ਅਜੇ ਤੱਕ ਨਾਕਿਸ ਦਾ ਫੋਨ ਨਾ ਕੋਈ ਆਪ ਨਾ ਉਹਨਾਂ ਦਾ ਕੋਈ ਨੁਮਾਇਦਾ ਸਾਡੇ ਤੱਕ ਨਹੀਂ ਪਹੁੰਚਿਆ ਸਰ ਔਰ ਗੁਰੂਵਾਰ ਦੇ ਵਿੱਚ ਕੋਣ ਕੋਣ ਇਹਨਾਂ ਦੇ ਗੁਰੂਵਾਰ ਚ ਇਹਨਾਂ ਦੇ ਫਾਦਰ ਸਾਹਿਬ ਇਹਨਾਂ ਦੇ ਮਦਰ ਇਹਨਾਂ ਦੇ 2 ਸਾਲ ਵਿਆਹ ਨੂੰ ਹੋ ਗਿਆ ਜੀ ਇਹਲੇ ਵਿਚਾਰੇ ਨੇ ਬੇਟੀ ਦਾ ਮੂੰਹ ਦੇਖਿਆ ਜੀ ਇਹਦੇ ਜਾਣ ਤੋਂ 10 ਦਿਨ ਬਾਅਦ ਇਹਦੀ ਬੇਟੀ ਹੋਈ ਆ ਤਿੰਨ ਨੰਬਰ 2 ਤੇ ਇਹਨਾਂ ਦੀ ਤਿੰਨ ਸਿਸਟਰ ਨੇ ਮੈਰਿਡ ਨੇ ਜੀ ਤੇ ਬਸ ਇਹ ਪਰਿਵਾਰਾ ਜੀ ਗਰੀਬ ਪਰਿਵਾਰਾ ਜੀ ਇਹ ਦਿਹਾੜੀ ਜੋਤੇ ਵਾਲੇ ਨੇ ਵਿਚਾਰੇ ਹਾਂਜੀ ਉਹ ਵਿਚਾਰਾ ਰੋਜ਼ਗਾਰ ਦੇ ਚੱਕਰ ਤਸਰ ਬਰ ਗਿਆ ਸੀ ਤੇ ਪਰ ਹੁਣ ਲੈ ਤੱਕ ਸਾਡੀ ਕੋਈ ਕਿਸੇ ਪ੍ਰਕਾਰ ਦੀ ਕੋਈ ਹੈਲਪ ਨਹੀਂ ਕਿਸੇ ਕੋਲ ਮੰਗਤਾ ਸਰ ਜੋ ਵੀ ਜਾਣਕਾਰ ਹੈ ਇਸ ਮਸਲੇ ਦਾ ਜਾਂ ਪ੍ਰਸ਼ਾਸਨ ਸਾਡੇ ਉਸ ਵੱਲੋਂ ਹੈਲਪ ਕੀਤੀ ਜਾਵੇ ਅਸੀਂ ਸਾਰੇ ਵੀਰਾਂ ਦਾ ਹੱਥ ਛੁੜ ਕੇ ਬੇਨਤੀ ਹੀ ਕਰਦੇ ਹਾਂ ਇਹ ਸਾਨੂੰ ਕੋਈ ਰਾਹ ਪਾਇਆ ਜਾਵੇ ਜਿਹਦੇ ਨਾਲ ਉਹਦੀ ਬੋਡੀ ਛੇਤੀ ਛੇਤੀ ਸਾਡੇ ਤੱਕ ਪਹੁੰਚ ਸਕੇ ਸਰ ਟੀਨਾ ਮੌਤ ਜੀ ਦਾ ਮੇਰਾ ਹਰਪਾਲ ਸਿੰਘ ਆ ਜੀ ਪਿੰਡ ਦਾ ਨਾਮ ਕੀ ਮਝਾਲੀ ਖੁਰਦਾ ਜੀ ਹਾਂ ਜੀ ਦੀ ਮੌਤ ਹੋ ਗਿਆ ਕੀ ਲੱਗਦਾ ਥੋੜੀ ਮੇਰਾ ਬੇਟਾ ਜੀ ਆ ਕਿੱਥੇ ਗਿਆ ਸੀਗਾ ਜੀ ਕੁਰਬਾਨੀ ਆ ਜੀ ਆ ਕਿੰਨਾ ਸਮਾਂ ਪਹਿਲਾਂ ਗਿਆ ਸੀ 22 ਸਾਲ ਹੋ ਗਏ ਜੀ ਤੇ ਉਸ ਦੀ ਮੌਤ ਦੀ ਖਬਰ ਕਰੇ ਮੈਨੂੰ ਸਾਨੂੰ ਜੀ 15 ਤਰੀਕ ਨੂੰ ਆ ਕੀ ਨੇ ਦਿੱਤੀ ਸੀ ਖਬਰ ਸਾਨੂੰ ਜੀ ਉਧਰੋਂ ਡਾਕਟਰ ਜੀ ਨੇ ਕਿਹਾ ਜੀ ਪਰ ਕੀ ਹੋਇਆ ਕੀ ਸੀ ਪਤਾ ਲੱਗਿਆ ਕੁਝ ਸਾਨੂੰ ਤਾਂ ਜਿਵੇਂ ਕਿਹਾ ਵੀ ਗੈਸ ਦੇ ਨਾਲ ਵੀ ਉਹਦੀ ਡੈਥ ਹੋਈ ਹੈ। ਹਾਂ। ਅਰ ਸみਧ ਰਾਮ ਜਿੱਦਾਂ ਬਾਹਰ ਗਿਆ ਆਇਆ ਚ ਚਰ ਲਾਇਆ ਉਹਨੂੰ ਨਹੀਂ ਜੀ। ਹਾਂ। ਕਿੰਨੀ ਕੀ ਉਮਰ ਸੀ ਕੀ ਬੇਟੇ ਦੀ? ਹੋਰ 25 25 ਕਿਹ ਹੈ? ਹਾਂ ਜੀ। ਹਾਂ 25 ਹੈ। ਮੈਰਿਡ ਸੀ ਜੀ? ਹਾਂ ਜੀ। ਬੱਚਾ ਹੈਗਾ? ਹਾਂ ਜੀ ਗੁੱਡੀ ਹੈ ਜੀ। ਛੋਟੀ। ਆਖਿਰ ਸਮੇਂ ਕਦੋਂ ਗੱਲ ਹੋਈ ਹੈ ਉਹਦੇ ਨਾਲ ਤੁਹਾਡੀ? ਸਾਡੀ ਜੀ 15 ਤਰੀਕ ਨੂੰ ਹੋਈ ਹੈ ਜੀ। ਅੰਦਰੋਂ ਦੇ ਕਨੇਤੀ ਰਾਮ ਤੇਰਾ ਮੇਜੀ ਤੇਰਾ ਹਾਂਜੀ ਠੀਕ ਕਹਦੇ ਅਸੀਂ ਕਿ ਠੀਕ ਸੀਗਾ ਹਾਂ ਉਦੋਂ ਠੀਕ ਦੀਗੇ ਕਹਿੰਦਾ ਦੀ ਮੈਂ ਰਾਤ ਨੂੰ ਗੱਲ ਕਰੂੰਗਾ ਵੀ ਚਾਰ ਦੇ ਘਟਾ ਫੇ ਬਾਅਦ ਚੋਂ ਕੋਈ ਫੋਨ ਦੀ ਆਇਆ ਹੈ ਹਾਂਜੀ ਕੀ ਆਪਣੇ ਮੰਨਤੀ ਕਰ ਰਹੇ ਕਿ ਪਤਾ ਲੱਗਿਆ ਵੀ ਬੌਡੀ ਨੂੰ ਬੌਡੀ ਨੂੰ ਤੇ ਜੀ ਸਾਨੂੰ ਆਹੀ ਕਹੀ ਜਾਂਦੇ ਨੇ ਵੀ ਤੁਹਾਨੂੰ ਕਾਨੂੰ ਦੱਸਦੇ ਅੱਜ ਦੱਸਦੇ ਅਸਤਾਹੀ ਕਹਿੰਦੇ ਬਹੁਤ ਦਿਨ ਹੋ ਗਏ ਹਾਂਜੀ ਇੱਥੇ ਲੋਕਲ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਤੋਂ ਅਸੀਂ ਸਭ ਨੂੰ ਚਿੱਠੀਆਂ ਪਾਈਆਂ ਹੋਈਆਂ ਹਾਂ ਹਾਂਜੀ ਕੀ ਆਪਣਾ ਉਹਨਾਂ ਵੇਸਤਾਹੀ ਕਹਿੰਦੇ ਸਾਡੀ ਹੈਲਪ ਕਰੋ ਜੀ ਹਾਂ ਜੀ ਅਸੀਂ ਗਰੀਬ ਆਂਦੇ ਆ ਹਾਂ ਜੀ ਹਾਂ ਤੇ ਪ੍ਰਸ਼ਾਸਨ ਦਾ ਜਾਂ ਬਾਹਰ ਵਾਲੇ ਜਿਹੜੇ ਵੀ ਹੈਗੇ ਉਹਦੇ ਦੋਸਤ ਮਿੱਤਰ ਕੀ ਕਹਿ ਰਹੇ ਨੇ ਸਾਂਤਾ ਜੀ ਕੁਝ ਕਹਿੰਦੇ ਰਹੇ ਆ ਹਾਂ ਬਸ ਉਹ ਹੀ ਕਹਿ ਰਹੇ ਨੇ ਡਾਕਟਰ ਜੀ ਨੇ ਉਹਨਾਂ ਨੂੰ ਪੁੱਛਦੇ ਆ ਸੀ ਵੀ ਸਾਡਾ ਜੀ ਆ ਚੱਲ ਰਿਹਾ ਵੀ ਅਸੀਂ ਭਾਰਤ ਆ ਰਹੇ ਆ ਹਾਂ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ ਤਾਂ ਆਹੀ ਕਹਿੰਦੇ ਜੀ ਉਹਦੀ ਬਾਡੀ ਆਵੇ ਜੀ ਫਿਰ ਸਾਹੀ ਮਨਤ ਕਰਦੇ ਹਾਂ ਬਸ ਹੋਰ ਤਾਂ ਦੀ ਕੋਈ ਬਾਅਦ ਤੋਂ ਕੋਣ ਕੋਣਾ ਹੋ ਇੱਕ ਜੀ ਮੇਰੀ ਘਰੋਂ ਆ ਜੀ ਮੇਰੇ ਮੇਰੀ ਨਾਹ ਆ ਇੱਕ ਪੋਤੀ ਹੈ ਜੀ ਹੰਦੀਪ ਕਾਲ ਹਾਂ ਸਮਝੀ ਆਉ ਆਸਟਰੀਨ ਕਰਵਾ ਰਾ ਆਪਣੀ ਜਿੰਦੀ ਸੀ ਨੂੰ ਅਮਰ ਜੀ ਫੋਨ ਚਾਲ ਜੇ ਸੁਬਾ ਗੱਲ ਕਰਾਂਗੇ ਵੀ ਰੋਟੀ ਖਾਣੀ ਹੈ ਜੀ ਰੋਟੀ ਖਾਣ ਲੱਗਾ ਹਾਂ ਹਾਂ ਜੀ ਦੇ ਲਿਆਣਾ ਕੁਝ ਮੈਨੂੰ ਇੱਕ ਹੀ ਹਾਂ ਲਈ ਕੀ ਹੈ ਸੀ ਨਵੰਬਰ ਮਹੀਨੇ ਚ ਗਿਆ ਸੀ ਵਾਰਨ ਕਿ ਕਿੰਨੇ ਬੱਲੇ ਫਾਰਕੀ ਟ੍ਰੇਨ ਵਾਲੀ ਰੈਲੀ ਕਿਚੀ ਨੀ ਮੁੱਕੀ ਨੀ ਜੀ ਦੋ ਜਹਾ ਸਾਲ ਦੋ ਸਾਲ ਪੂਰੇ ਹੋ ਗਏ ਬੱਚਿਆਂ ਉਹਨਾਂ ਦੇ ਬਾਹਰ ਜਾਣ ਤੋਂ ਬਾਅਦ ਹਾਂਜੀ ਪਰਿਵਾਰ ਦੇ ਵਿੱਚ ਪੂਰਨ ਤੋਂ ਇਹ ਨਹੀਂ ਗਿਆੜੇ ਪਾਪਾ ਜੀ ਜੇਟੀ ਤੋਂ ਮੈਂ ਸਨਵੇਂ ਨਾਂ ਨਾ ਨਹੀਂ ਰਹਿੰਦੇ ਕੀ ਮੌਤ ਕੀ ਕਰਦੇ ਹਾਂ 25 ਸਾਲਾਂ ਮਦਦ ਕੀਤੀ ਜੀ ਸਾਡੀ ਸਾਡੇ ਸਾਡੇ ਜੀ ਕਿਵੇਂ ਵੀ ਸਾਡੋਂ ਸਾਹਮਣੇ ਪਤਾ ਚੱਲ ਗਿਆ ਕਿ ਕੀ ਹੋ ਜਾਣਾ ਹੈ